ਵਾਹਿਗੁਰੂ ਜੀ, ਧੰਨ ਮਾਤਾ ਸਾਹਿਬ ਦੇਵਾ ਜੀ, ਸਤਿ ਸ਼੍ਰੀ ਅਕਾਲ ਜੀ। ਤੁਸੀਂ ਦੇਖ ਰਹੇ ਹੋ ਪੰਜਾਬ ਡੇਲੀ ਨਿਊਜ਼। ਜੇਕਰ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਵੋ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਦੇਵੋ, ਤਾਂ ਹੀ YouTube ਸਾਡੀ ਵੀਡੀਓ ਨੂੰ ਅੱਗੇ ਲੋਕਾਂ ਨੂੰ ਦਿਖਾਉਂਦਾ ਹੈ। ਖਬਰਾਂ 'ਚ ਅੱਗੇ ਵਧਣ ਤੋਂ ਪਹਿਲਾਂ ਅੱਜ ਦਾ ਸਵਾਲ। ਪੰਜਾਬ ਦੇ ਵਿੱਚ ਅਕਸਰ ਹੀ ਚਰਚਾ ਚੱਲਦੀ ਹੈ ਕਿ ਸਾਰੀਆਂ ਪਾਰਟੀਆਂ ਦਾ ਬੀਜੇਪੀ ਨਾਲ ਸਮਝੌਤਾ ਹੈ, ਇੱਕ ਦੂਜੇ ਤੇ ਇਲਜ਼ਾਮ ਲਾਉਂਦੇ ਆ। ਅਜਿਹੇ ਹਾਲਾਤਾਂ ਦੇ ਵਿੱਚ ਤੁਹਾਨੂੰ ਕੀ ਲੱਗਦਾ ਹੈ ਕਿ ਪੰਜਾਬ ਦੇ ਹੱਕਾਂ ਲਈ ਇਹਨਾਂ ਵਿੱਚੋਂ ਕਿਹੜਾ ਲੀਡਰ ਮੋਦੀ ਸਰਕਾਰ ਦੇ ਖਿਲਾਫ ਟੱਕਰ ਲੈ ਸਕਦਾ ਹੈ? ਤੁਸੀਂ ਆਪਣੀ ਰਾਏ ਕਮੈਂਟ ਸੈਕਸ਼ਨ ਵਿੱਚ ਜ਼ਰੂਰ ਦਿਓ। ਤੁਹਾਨੂੰ ਕੀ ਲੱਗਦਾ ਹੈ ਕਿ ਚਾਰਾਂ ਦੇ ਵਿੱਚੋਂ ਕਿਹੜਾ ਇਹੋ ਜਿਹਾ ਲੀਡਰ ਹੈ ਜਿਹੜਾ ਮੋਦੀ ਸਰਕਾਰ ਦੇ ਸਾਹਮਣੇ ਕਦੇ ਨਹੀਂ ਝੁਕੇਗਾ, ਜਿੱਥੇ ਗੱਲ ਪੰਜਾਬ ਦੇ ਹੱਕਾਂ ਦੀ ਹੋਊਗੀ? ਰੁਖ ਕਰ ਲੈਂਦੇ ਹਾਂ ਪਹਿਲੀ ਵੱਡੀ ਖਬਰ ਵੱਲ ਨੂੰ, ਜੋ ਕਿ ਸੀਐਮ ਭਗਵੰਤ ਮਾਨ ਦੇ ਨਾਲ ਜੁੜੀ ਹੈ। ਸੀਐਮ ਭਗਵੰਤ ਮਾਨ ਨੇ ਅੱਜ ਵਿਰੋਧੀਆਂ ਤੇ ਰੱਜ ਕੇ ਨਿਸ਼ਾਨਾ ਲਾਇਆ ਤੇ ਨਾਲ ਦੀ ਨਾਲ ਦੱਸਿਆ ਕਿ ਆਮ ਆਦਮੀ ਪਾਰਟੀ ਨੇ ਕੀ ਕੀ ਕੰਮ ਕੀਤੇ ਨੇ ਤੇ ਵਿਰੋਧੀ ਕੀ ਦੱਸਦੇ ਨੇ। ਕੀ ਕੁਝ ਜਾਣਕਾਰੀ ਹੈ, ਆਓ ਤੁਹਾਨੂੰ ਸੁਣਾਉਂਦੇ ਹਾਂ।
ਤੇ ਹੁਣ ਆ ਕੇ ਜੇ ਠੀਕ ਕਰੀ ਜਾਂਦੇ ਆ, ਕਹਿੰਦੇ ਐਂ ਕਿਉਂ ਕਰੀ ਜਾਂਦਾ ਇਹ। ਸੋ ਇਸ ਕਰਕੇ ਮੈਂ ਕੋਈ ਪੋਲੀਟੀਕਲ ਨਹੀਂ ਬੋਲਣਾ ਇੱਥੇ, ਪਰ ਮੈਂ ਇੰਨਾ ਦੱਸਣਾ ਚਾਹੁੰਦਾ ਕਿ ਇੱਥੇ ਚੰਗਾ ਕੰਮ ਕਰੋਗੇ ਨਾ ਤਾਂ ਵੀ ਗਾਲਾਂ, ਮਾੜੇ ਤੇ ਤਾਂ ਗਾਲਾਂ ਪੈਣੀਆਂ ਹੀ ਪੈਣੀਆਂ, ਉਹ ਤਾਂ ਅਸੀਂ ਕਰਦੇ ਵੀ ਨਹੀਂ, ਪਰ ਚੰਗੇ ਤੇ ਵੀ ਗਾਲਾਂ ਤਿਉਂ ਵੀ ਯਾਰ ਕਿਸੇ ਨਾ ਕਿਸੇ ਗੱਲ ਤਾਂ ਕ੍ਰਿਟੀਸਾਈਜ਼ ਕਰੀਏ। ਮਤਲਬ ਉਹਨਾਂ ਨੂੰ ਤਾਂ ਐਂ ਵੀ ਕਦੇ ਨਹੀਂ ਦੱਸਿਆ ਹੋਣਾ ਤੁਹਾਨੂੰ ਕਿ ਬਿਜਲੀ ਫ੍ਰੀ ਹੋ ਗਈ ਨੱਬੇ ਪਰਸੈਂਟ ਘਰਾਂ ਦੀ, ਨਾ ਕਦੇ ਤਾਰੀਫ ਨਹੀਂ ਕੀਤੀ ਉਹਨਾਂ ਨੇ। ਕਦੇ ਨਹੀਂ ਦੱਸਿਆ ਕਿ ਸਤਾਰਾਂ ਟੋਲ ਪਲਾਜ਼ੇ ਬੰਦ ਕਰਤੇ, ਚੌਂਹਠ ਲੱਖ ਰੁਪਏ ਇੱਕ ਦਿਨ ਦਾ ਬਚਣ ਲੱਗ ਗਿਆ, ਕਦੇ ਨਹੀਂ ਦੱਸਿਆ ਜੀ। ਕਦੇ ਨਹੀਂ ਦੱਸਿਆ ਵੀ ਜੇ ਸ਼ਹੀਦ ਹੋ ਜੇ ਕੋਈ ਪੁਲਿਸ ਵਾਲਾ ਜਾਂ ਫੌਜੀ ਸਾਡਾ ਪੰਜਾਬ ਦਾ ਜਵਾਨ, ਅਸੀਂ ਇੱਕ ਕਰੋੜ ਰੁਪਈਆ ਨੂੰ ਭੋਗ ਤੋਂ ਪਹਿਲਾਂ ਚੈੱਕ ਆ ਜਾਂਦਾ ਹੈ, ਨਾ ਕਦੇ ਨਹੀਂ ਦੱਸਿਆ। ਕਦੇ ਨਹੀਂ ਦੱਸਿਆ ਹੋਣਾ ਕਿ ਪੁਰਾਣੀਆਂ ਚਾਲੀ ਚਾਲੀ ਸਾਲ ਪੁਰਾਣੀਆਂ ਕੱਸੀਆਂ ਦੇ ਖਾਲ ਪੁਰਾਣੇ ਜਿਹੜੇ ਬੰਦ ਪਏ ਸੀ ਉਹ ਨਹਿਰਾਂ ਵਾਲੇ ਚਲਾ ਲਏ ਆਪਾਂ ਨੇ, ਕਦੇ ਵੀ ਨਹੀਂ ਦੱਸਿਆ ਹੋਣਾ ਜੀ। ਕਦੇ ਨਹੀਂ ਦੱਸਿਆ ਕਿ ਤਰੇਹਠ ਹਜ਼ਾਰ, ਬਲਕਿ ਤੁਹਾਡਾ ਉਹ ਮੰਗਦੇ ਨੇ ਕਿ ਸਾਨੂੰ ਤਾਂ ਉਹ ਦਿਓ ਜੀ ਡੋਮੀਸਾਈਲ, ਇਹ ਤਾਂ ਬਾਹਰ ਲਿਆਉਂਦੇ ਸੀ ਨੌਕਰੀਆਂ, ਤੁਸੀਂ Punjab 'ਚ ਤਾਂ ਦਿੱਤੀ ਨੌਕਰੀਆਂ, ਕਿਉਂਕਿ ਆਪ ਕਦੇ ਦਿੱਤੀਆਂ ਨਹੀਂ ਨਾ। ਉਹਨਾਂ ਨੂੰ ਐਂ ਲੱਗਦਾ ਵੀ ਸਾਡੇ ਵਾਂਗੂ ਹੀ ਹੋਊ ਸਾਰਾ ਕੁਝ। ਕਦੇ ਨਹੀਂ ਦੱਸਿਆ ਹੋਣਾ ਵੀ ਦਸ ਲੱਖ ਦੇ ਬੀਮੇ 'ਚ ਕੀ ਆ, ਉਹ 'ਚ ਵੀ ਨੁਕਸ ਕੱਢਣਗੇ। ਇਹਨਾਂ ਨੇ ਨੁਕਸ ਹੀ ਕੱਢਣੇ, ਕੱਢੀ ਜਾਣ ਦਿਓ। ਉਹ ਤਾਂ ਉਹ ਗੱਲ ਹੈ ਨਾ, ਇੱਕ ਕੋਈ ਬੰਦੇ ਕੋਲੇ ਕੁੱਤਾ ਸੀਗਾ, ਉਹ ਕੁੱਤਾ ਪਾਣੀ ਤੇ ਤੁਰ ਲੈਂਦਾ ਸੀਗਾ, ਤੈਰਦਾ ਨਹੀਂ ਸੀ, ਤੁਰ ਲੈਂਦਾ ਸੀ ਪਾਣੀ ਤੇ। ਤੇ ਇੱਕ ਹੋਰ ਦੋਸਤ ਸੀ ਉਹਨਾਂ ਦਾ, ਉਹ ਉਹ ਹਰ ਗੱਲ ਚੋਂ ਨੁਕਸ ਕੱਢਦਾ ਸੀ। ਚਲੋ ਸੁਖਬੀਰ ਬਾਦਲ ਲਾ ਲਓ ਜਾਂ ਕੋਈ ਆ ਇਹਨਾਂ ਚੋਂ ਦੂਜਾ ਕਾਂਗਰਸੀਆਂ ਚੋਂ ਲਾ ਲਓ ਇੱਕ ਅੱਧਾ ਨਾ, ਬੀਜੇਪੀ ਵਾਲਿਆਂ ਚੋਂ ਨੁਕਸ ਕੱਢਣ ਵਾਲੇ ਨੇ।
ਉਹ ਕਹਿੰਦੇ ਯਾਰ ਬੜੀ ਦਿੱਕਤ ਹੋਈ ਯਾਰ, ਇਹ ਕਿਸੇ ਗੱਲ ਦੀ ਵੀ ਤਾਰੀਫ ਨਹੀਂ ਕਰਦਾ, ਪਰ ਕੁੱਤੇ ਚੋਂ ਕੀ ਨੁਕਸ ਕੱਢ ਸਕਦਾ ਹੁਣ ਇਹ ਇਹ ਤਾਂ ਪਾਣੀ ਤੇ ਤੁਰਦਾ ਹੈ ਯਾਰ, ਚਲੋ ਉਹਨੂੰ ਬੁਲਾਓ ਯਾਰ। ਕਹਿੰਦੇ ਬੁਲਾ ਲਿਆ ਉਹ। ਲੈ ਕਹਿੰਦੇ ਅੱਜ ਨਹੀਂ ਨੁਕਸ ਕੱਢ ਸਕਦਾ। ਸਾਰੇ ਯਾਰ ਦੋਸਤ ਇਕੱਠੇ ਹੋ ਗਏ। ਉਹਨੇ ਕੁੱਤਾ ਇੱਧਰਲੇ ਪਾਸਿਓਂ ਛੱਪੜ 'ਚ ਜਾਂ ਟੋਬੇ 'ਚ ਛੱਡਿਆ, ਕੁੱਤਾ ਤੁਰ ਕੇ ਛੱਪੜ ਦੇ ਪਰਲੇ ਪਾਸੇ ਨਿਕਲ ਗਿਆ, ਪਾਣੀ ਦੇ ਉੱਤੇ ਤੁਰ ਕੇ। ਉਹਨੂੰ ਕਹਿੰਦੇ ਹਾਂ ਹੁਣ ਦੱਸ ਬਈ, ਹੁਣ ਕੀ ਕਹੇਗਾ? ਕਹਿੰਦਾ ਮੈਂ ਸਮਝ ਗਿਆ, ਇਹਦਾ ਮਤਲਬ ਕੁੱਤੇ ਨੂੰ ਤੈਰਨਾ ਨਹੀਂ ਆਉਂਦਾ। ਉਹਨੇ ਫੇਰ ਕੱਢਤਾ ਨੁਕਸ ਜੀ, ਉਹ ਤਾਂ ਕੱਢਣਗੇ ਜੀ। ਸੋ ਇਹਨਾਂ ਚੱਕਰਾਂ 'ਚ ਤਾਂ ਆਪਾਂ ਪੈਣੇ ਹੀ ਨਹੀਂ। ਤੁਸੀਂ ਜਿਹੜੀਆਂ ਜੌਬਾਂ ਤੇ ਜਾ ਰਹੇ ਹੋ, ਤੁਹਾਨੂੰ ਦੂਜਾ ਰੱਬ ਕਹਿੰਦੇ ਆ ਲੋਕ ਕਿ ਦੂਜਾ ਰੱਬ ਹੈ ਡਾਕਟਰ, ਨਰਸਾਂ, ਡਾਕਟਰ, ਹੈ ਨਾ। ਤੇ ਵੀ ਜਿਨ੍ਹਾਂ ਨੇ ਕੇਅਰ ਕਰਨੀ ਹੈ, ਜਿਨ੍ਹਾਂ ਨੇ ਆ ਕੇ ਪੁੱਛਣਾ ਆਹ ਦਵਾਈ ਖਾਓ, ਆਹ ਹੁਣ ਤੁਹਾਨੂੰ ਆਹ ਡਾਕਟਰ ਸਾਹਿਬ ਨੇ ਆਹ ਲਿਖਿਆ, ਡਾਕਟਰ ਕਹਿੰਦਾ ਆਹ ਫਾਈਲ ਪਈ ਹੈ, ਫਾਈਲ ਅਗਲੀ ਫਾਈਲ ਤੱਕ ਕਰ ਦਿੰਦੇ ਹਾਂ। ਸੋ ਤੰਦਰੁਸਤ ਰੱਖੀਏ ਪੰਜਾਬ ਨੂੰ। ਆਪਾਂ ਫੌਜਾਂ 'ਚ ਭਰਤੀ ਹੋਣ ਵਾਲੇ, ਆਪਾਂ ਹਾਕੀਆਂ, ਫੁੱਟਬਾਲਾਂ, ਕ੍ਰਿਕਟਾਂ ਦੇ ਵਿੱਚ ਮੈਡਲ ਲੈ ਕੇ ਆਉਣ ਵਾਲੇ ਐਥਲੈਟ।
ਅਗਲੀ ਖਬਰ ਨਵਜੋਤ ਕੌਰ ਸਿੱਧੂ ਦੇ ਨਾਲ ਜੁੜੀ ਹੈ। ਨਵਜੋਤ ਕੌਰ ਸਿੱਧੂ ਦੀ ਇਹ ਵੀਡੀਓ ਬੜੀ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ ਤੇ ਇਸ ਵੀਡੀਓ ਦੇ ਵਾਇਰਲ ਹੋਣ ਤੋਂ ਬਾਅਦ ਚੋਂ ਪੋਲਿਟਿਕਸ ਐਕਸਪਰਟ ਯਾਨੀ ਕਿ ਰਾਜਨੀਤਿਕ ਐਕਸਪਰਟ ਜਿਹੜੇ ਹੈਗੇ ਆ, ਉਹਨਾਂ ਦਾ ਕਹਿਣਾ ਹੈ ਕਿ ਨਵਜੋਤ ਕੌਰ ਸਿੱਧੂ ਦੀ ਤਿਆਰੀ ਹੋ ਚੱਲੀ ਹੈ ਬੀਜੇਪੀ ਵੱਲ ਨੂੰ। ਇਹ ਕਿਉਂ ਕਹਿ ਰਹੇ ਆ, ਆਓ ਤੁਹਾਨੂੰ ਸੁਣਾਉਂਦੇ ਹਾਂ।
परिचय भी करा दूं। राधे राधे, आप आ जाइए, आ जाइए।
जी।
ये हमारे सिद्धू पाजी की धर्म पत्नी है, हमारी मैया जी, और इन्होंने बताया कि ये अभी भी गौमूत्र से स्नान करती हैं और गौमूत्र का पान करती हैं। जो लोग गौ माता का और गौमूत्र का मजाक उड़ाते हैं, इन्होंने अपना कैंसर अपनी आयुर्वेदिक दवाइयों के बल पर, जबकि आप स्वयं डॉक्टर हैं, और इन्होंने अपने कैंसर जैसी बीमारी को जो फोर्थ स्टेज में थी और जो डॉक्टरों ने मना किया था चार हफ्ते जिंदा रहेंगी, ऐसा डॉक्टरों ने बोला था और आज चार सालों से जिंदा है गौ माता की कृपा से और अपने आयुर्वेद आयुर्वेद के
जी। डाइट डाइट से।
आयुर्वेदिक डाइट के हिसाब से आप आज चार साल से हैं और भगवान इन्हें अभी खूब लंबी आयु दे, यही भगवान की कृपा इन पर बनी रहे।
धन्यवाद।
और आप हमारी माँ हैं, इस भाव से आशीर्वाद हमें भी दीजिएगा।
धन्यवाद।
और हमने आपको बहुत बार बताया कि किसी को कैंसर हो, भगवान करे कैंसर हो ही ना किसी को, पर किसी को हो तो ये इनका ना यूट्यूब पे पड़ा हुआ है, इनकी पूरी डाइट पड़ी हुई है कि क्या लेना है, क्या नहीं लेना, क्या खाना है, क्या नहीं खाना, वो जरूर सुने और यदि उस हिसाब से चलेंगे तो हम कैंसर को हरा देंगे। और जैसे हमारी मैया जी जीत गई हैं, आप भी जीत जाएंगे। और हम इस बीमारी को इस देश से खदेड़ना है, तो इसके लिए ये हमारी मैया है, ये कह सकते हैं कि ये विजेता है जिन्होंने हरा दिया उस बीमारी को। सारे डॉक्टर एक तरफ, चार हफ्ते में मर जाएंगे ऐसा बोल दिया डॉक्टर ने, लेकिन ये जीत गई। यमराज को भी वापस कर दिया। तो ये है इच्छा शक्ति, जहां चाह है राह जरूर है। तो ये प्रेरणा, हम समाज की प्रेरणा है ये, इसलिए हम आपका परिचय करा रहे हैं। और गौमूत्र का अपमान नहीं, सम्मान। ये देखिए, ये देखिए, और लोग मजाक उड़ाते हैं गौ माता के गौमूत्र का, और ये शक्ति को समझ गई और कैंसर को हरा दिया।
मेरे घर में आपको हमेशा मिलेगा जब भी आएंगे।
ये ताकत है सनातन की। राधे।
प्रिजर्वेटिव्स वाला खाना खाते हैं, पाम ऑयल लेते हैं, तो वो सारी डाइट दी हुई है, वो सबके लिए है, मेरे लिए नहीं है। क्योंकि आप लोग उसका सेवन करोगे तो आपको कैंसर नहीं होगा, आपके सेल्स इन्फ्लेमेटरी सेल्स से कैंसर सेल्स नहीं बनेंगे। तो सबको वही डाइट खानी है अगर उनको हर बीमारी से बचना है। राधे राधे।
जितना शुद्ध हम खान पान।
ਤਾਂ ਸੁਣਿਆ ਤੁਸੀਂ, ਇਸ ਵੀਡੀਓ ਦੇ ਵਿੱਚ ਗਊ ਮਾਤਾ ਤੇ ਗਊ ਮੂਤਰ ਦਾ ਜ਼ਿਕਰ ਕੀਤਾ ਗਿਆ ਹੈ, ਜਿਸ ਤੋਂ ਬਾਅਦ ਚੋਂ ਪੋਲਿਟਿਕ ਐਕਸਪਰਟਾਂ ਦਾ ਮੰਨਣਾ ਹੈ ਕਿ ਇਹਨਾਂ ਦੀ ਬੀਜੇਪੀ ਵੱਲ ਨੂੰ ਤਿਆਰੀ ਹੋ ਚੱਲੀ ਹੈ। ਤੁਹਾਨੂੰ ਕੀ ਲੱਗਦਾ ਹੈ ਕਿ ਨਵਜੋਤ ਕੌਰ ਸਿੱਧੂ ਬੀਜੇਪੀ ਵਿੱਚ ਜਾਣਗੇ ਜਾਂ ਨਹੀਂ ਜਾਣਗੇ? ਤੁਸੀਂ ਆਪਣੀ ਰਾਏ ਕਮੈਂਟ ਸੈਕਸ਼ਨ ਵਿੱਚ ਜ਼ਰੂਰ ਦਈਓ। ਰੁਖ ਕਰ ਲੈਂਦੇ ਹਾਂ ਅਗਲੀ ਵੱਡੀ ਖਬਰ ਵੱਲ ਨੂੰ, ਜੋ ਕਿ ਆਮ ਆਦਮੀ ਪਾਰਟੀ ਤੇ ਅਕਾਲੀ ਦਲ ਦੇ ਨਾਲ ਜੁੜੀ ਹੈ। ਆਮ ਆਦਮੀ ਪਾਰਟੀ ਤੇ ਅਕਾਲੀ ਦਲ ਇੱਕ ਦੂਜੇ ਨੂੰ ਗੈਂਗਸਟਰਵਾਦ ਦੇ ਮੁੱਦੇ ਤੇ ਘੇਰ ਰਹੇ ਆ। ਪਹਿਲਾਂ ਆਮ ਆਦਮੀ ਪਾਰਟੀ ਦਾ ਪੱਖ ਦਿਖਾਉਂਦੇ ਆ, ਫਿਰ ਅਕਾਲੀ ਦਲ ਨੇ ਜੋ ਗੱਲਾਂ ਕਹੀਆਂ ਉਹ ਸੁਣਿਓ ਤੇ ਉਸ ਤੋਂ ਬਾਅਦ ਡਿਸਾਈਡ ਕਰਿਓ ਕਿ ਕੌਣ ਸਹੀ ਹੈ, ਕੌਣ ਗਲਤ ਹੈ। ਦੋ ਚਾਰ ਗੱਲਾਂ ਅਸੀਂ ਵੀ ਦੱਸਾਂਗੇ, ਉਹ ਵੀ ਸੁਣ ਕੇ ਜਾਇਓ।
ਇਸੇ ਵਿਆਹ ਦੀਆਂ ਇਹ ਫੋਟੋਆਂ ਨੇ। ਅੰਮ੍ਰਿਤਪਾਲ ਬਾਠ ਜਿਹੜਾ ਗੈਂਗਸਟਰ ਹੈ, ਉਹਦੀ ਇਹ ਸਿਸਟਰ ਦਾ ਵਿਆਹ ਸੀ। ਇਹ ਹਰਜਿੰਦਰ ਸਿੰਘ ਧਾਮੀ ਹੋਰਾਂ ਦੀ ਫੋਟੋ ਹੈ, ਜਿਹੜੇ ਉਸ ਵਿਆਹ ਦੇ ਵਿੱਚ ਸ਼ਾਮਲ ਸਨ। ਔਰ ਅਗਲੀ ਜਿਹੜੀ ਫੋਟੋ ਹੈ, ਉਹ ਵਿਰਸਾ ਸਿੰਘ ਵਲਟੋਹਾ ਹੋਰਾਂ ਦੀ ਹੈ। ਆ ਇਸ ਜਗ੍ਹਾ ਦੇ ਉੱਤੇ ਬੈਠੇ ਨੇ, ਉਹਨਾਂ ਦੇ ਉੱਤੇ ਗੋਲ ਚੱਕਰ ਤੁਸੀਂ ਦੇਖ ਸਕਦੇ ਹੋ। ਇਹ ਫੋਟੋ ਦੇ ਵਿੱਚ ਤੁਸੀਂ ਸੁਖਬੀਰ ਸਿੰਘ ਬਾਦਲ ਹੋਰਾਂ ਨੂੰ ਵੇਖ ਸਕਦੇ ਹੋ। ਇੱਕ ਪਾਸੇ ਇਹਨਾਂ ਦੇ ਤਰਨਤਾਰਨ ਤੋਂ ਜਿਹੜੇ ਕੈਂਡੀਡੇਟ ਬਣੇ ਸਨ ਉਹੀ ਨੇ। ਇੱਥੇ ਧਰਮੀ ਫੌਜੀ ਹੈ ਨਹੀਂ ਕਿਤੇ ਵੀ। ਜਿਹੜੇ ਗੱਲ ਕਰਦੇ ਸੀ ਕਿ ਧਰਮੀ ਫੌਜੀ ਦਾ ਇਹ ਪਰਿਵਾਰ ਹੈ, ਇਹ ਸੁਖਬੀਰ ਸਿੰਘ ਬਾਦਲ ਹੋਰਾਂ ਦੀ ਫੋਟੋ ਹੈ। ਔਰ ਇਹ ਜਿਹੜੇ ਤਰਨਤਾਰਨ ਤੋਂ ਉਮੀਦਵਾਰ ਬਣੇ ਸਨ ਉਹਨਾਂ ਦੇ ਨਾਲ ਤੇ ਗੈਂਗਸਟਰ ਦੇ ਜਿਹੜੇ ਮਦਰ ਨੇ ਉਹਨਾਂ ਦੇ ਨਾਲ ਹਰਜਿੰਦਰ ਸਿੰਘ ਧਾਮੀ ਹੋਰੀ ਇਸੇ ਵਿਆਹ ਦੇ ਵਿੱਚ ਖੜੇ ਨੇ। ਇਹ ਸਾਰੀਆਂ ਫੋਟੋਆਂ ਜਿਹੜੀਆਂ ਉਹ ਅਸੀਂ ਇਹਨਾਂ ਦੇ ਸੋਸ਼ਲ ਮੀਡੀਆ ਦੇ ਰਾਹੀਂ ਹੀ ਲਈਆਂ ਨੇ। ਇਸ ਫੋਟੋ ਦੇ ਵਿੱਚ ਜਿਹੜੇ ਉਹ ਬ੍ਰਹਮਪੁਰਾ ਖੜੇ ਨੇ ਔਰ ਸੁਖਬੀਰ ਸਿੰਘ ਬਾਦਲ ਹੋਰੀ ਖੜੇ ਨੇ। ਇਹ ਫੋਟੋ ਗਨੀਵ ਕੌਰ ਮਜੀਠੀਆ ਹੋਰਾਂ ਦੀ ਹੈ। ਇਸ ਫੋਟੋ ਦੇ ਵਿੱਚ ਉਹ ਖੜੇ ਨੇ। ਸਵਾਲ ਇਹ ਹੈ ਕਿ ਕੀ ਅਕਾਲੀ ਦਲ ਬਾਦਲ ਨੂੰ ਕੋਈ ਹੁਣ ਹੋਰ ਵਿਆਹਾਂ 'ਚ ਸੱਦਦਾ ਨਹੀਂ? ਉਹ ਗੈਂਗਸਟਰਾਂ ਦੇ ਪਰਿਵਾਰਾਂ ਦੇ ਵਿਆਹਾਂ ਤੱਕ ਸੀਮਤ ਹੋ ਗਏ ਨੇ?
ਜੋ ਕੁਝ ਪੰਜਾਬ ਦੇ ਵਿੱਚ ਇਸ ਵੇਲੇ ਪੰਜਾਬ ਦੀ ਸਰਕਾਰ ਗੈਂਗਸਟਰਾਂ ਦੇ ਖਿਲਾਫ ਇੱਕ ਪਾਸੇ ਲੜਾਈ ਲੜ ਰਹੀ ਹੈ, ਦੂਜੇ ਪਾਸੇ ਬਾਦਲ ਦਲ ਇਹਨਾਂ ਗੈਂਗਸਟਰਾਂ ਦੇ ਪਰਿਵਾਰਾਂ ਦੇ ਨਾਲ ਆਪਣੀਆਂ ਸਾਂਝਾਂ ਜਿਹੜੀਆਂ ਉਹ ਫੋਟੋਆਂ ਦੇ ਰੂਪ ਦੇ ਵਿੱਚ ਲੋਕਾਂ ਦੇ ਸਾਹਮਣੇ ਲਿਆ ਰਿਹਾ ਔਰ ਉਹਨਾਂ ਦੇ ਸਮਾਗਮਾਂ ਦੇ ਵਿੱਚ ਉਚੇਚੇ ਤੌਰ ਦੇ ਉੱਤੇ ਸ਼ਾਮਲ ਹੋ ਰਹੇ ਨੇ।
ਆਦਮੀ ਪਾਰਟੀ ਸਿਆਸੀ ਦਿਵਾਲੀਆਪਨ ਦਾ ਸ਼ਿਕਾਰ ਹੋ ਚੁੱਕੀ ਹੈ। ਮਤਲਬ ਰਾਜਨੀਤੀ ਦਾ ਸਤਰ ਇੰਨਾ ਨੀਚੇ ਲਿਆਈ ਹੈ ਆਮ ਆਦਮੀ ਪਾਰਟੀ ਕਿ ਹੁਣ ਧੀਆਂ ਭੈਣਾਂ ਦੇ ਵਿਆਹ ਦੀਆਂ ਫੋਟੋਆਂ ਸ਼ੇਅਰ ਕਰਕੇ ਉਹਨਾਂ ਦੇ ਉੱਤੇ ਸਿਆਸਤ ਕੀਤੀ ਜਾ ਰਹੀ। ਮੈਂ ਆਮ ਆਦਮੀ ਪਾਰਟੀ ਦੇ ਪੰਜਾਬ ਦੇ ਲੀਡਰਾਂ ਨੂੰ ਪੁੱਛਣੀ ਚਾਹੁੰਦਾ ਕਿ ਮਾੜੀ ਮੋਟੀ ਜ਼ਮੀਰ ਜਿਉਂਦੀ ਹੈ, ਪੰਜਾਬੀਅਤ ਜਿਉਂਦੀ ਹੈ ਕਿ ਦਿੱਲੀ ਦੇ ਮਗਰ ਲੱਗ ਕੇ ਆਪਾਂ ਸਾਰੀ ਉਹ ਮਾਰਤੀ? ਪਰ ਕਿਸੇ ਧੀ ਦੀਆਂ ਵਿਆਹ ਦੀਆਂ ਫੋਟੋਆਂ ਨੂੰ ਵਾਇਰਲ ਕਰਨਾ, ਇਹ ਤਾਂ ਪੰਜਾਬੀਅਤ ਨਹੀਂ। ਧੀ ਤਾਂ ਦੁਸ਼ਮਣ ਦੀ ਵੀ ਹੋਵੇ, ਉਹਦੇ ਕਾਰਜ ਤੇ ਵੀ ਕਦੇ ਪੰਜਾਬੀ ਸਵਾਲ ਨਹੀਂ ਚੱਕਦੇ। ਤਾਂ ਇਹ ਕਿਹੜੀ ਰਾਜਨੀਤੀ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਕਰ ਰਹੀ? ਪਰ ਹਾਂ, ਦੂਜੇ ਪਾਸੇ ਮੇਰਾ ਇਹ ਸਵਾਲ ਹੈ, ਅਗਰ ਹਿੰਮਤ ਹੈ ਤਾਂ ਪੰਜਾਬ ਦੇ ਮੁੱਖ ਮੰਤਰੀ ਤੇ ਇਹਨਾਂ ਦੇ ਬੁਲਾਰੇ ਇਹ ਚੈਲੰਜ ਨੂੰ ਐਕਸੈਪਟ ਕਰਨ, ਕਿਉਂਕਿ ਜਿਹੜੇ ਗੈਂਗਸਟਰਾਂ ਦੀ ਗੱਲ ਕਰਨੀ ਚਾਹੁੰਦੇ ਨੇ ਉਹ ਵਿਸ਼ੇ ਦੇ ਉੱਤੇ ਡਿਬੇਟ ਹੋਣੀ ਚਾਹੀਦੀ ਹੈ। ਤੇ ਜਦੋਂ ਗੈਂਗਸਟਰਾਂ ਦੇ ਵਿਸ਼ੇ ਤੇ ਡਿਬੇਟ ਹੋਊ ਤਾਂ ਮੇਰੇ ਕੋਲੇ ਮਾਨਯੋਗ ਅਦਾਲਤਾਂ ਦੇ ਆ ਤਿੰਨ ਆਰਡਰ ਨੇ। ਇਹਨਾਂ ਦੇ ਵਿੱਚ ਜਿਹੜਾ ਸਭ ਤੋਂ ਪਹਿਲਾ ਆਰਡਰ ਹੈ, ਉਹ ਆਰਡਰ ਹੈ ਜਿਹੜਾ ਜੱਗੂ ਭਗਵਾਨਪੁਰੀਆ ਕੁਖਿਆਤ ਗੈਂਗਸਟਰ ਹੈ, ਉਹਨੂੰ ਮੋਹਾਲੀ ਦੀ ਕੋਰਟ ਚੋਂ ਆਮ ਆਦਮੀ ਪਾਰਟੀ ਨੇ ਇਹ ਕਹਿ ਕੇ ਬਰੀ ਕਰਾਤਾ, ਡਿਸਚਾਰਜ ਕਰਾਤਾ ਕਿ ਇਹਦੇ ਖਿਲਾਫ ਸਾਡੇ ਕੋਲ ਕੋਈ ਸਬੂਤ ਨਹੀਂ, ਇਹਨੂੰ ਛੱਡ ਦਿੱਤਾ ਜਾਵੇ। ਤਾਂ ਕੀ ਹੁਣ ਆਮ ਆਦਮੀ ਪਾਰਟੀ, ਮੁੱਖ ਮੰਤਰੀ ਸਾਹਿਬ, ਇਹਨਾਂ ਦੇ ਬੁਲਾਰੇ ਮੇਰਾ ਚੈਲੰਜ ਕਬੂਲ ਕਰਕੇ ਲੋਕਾਂ ਨੂੰ ਆ ਕੇ ਦੱਸਣਗੇ ਕਿ ਕਿਹੜੀ ਰਿਸ਼ਤੇਦਾਰੀ ਤਹਿਤ ਇਹ ਗੈਂਗਸਟਰ ਨੂੰ ਤੁਸੀਂ ਮੋਹਾਲੀ ਦੀ ਕੋਰਟ ਚੋਂ ਬਰੀ ਕਰਾਇਆ? ਔਰ ਦੂਸਰਾ, ਅਗਰ ਡਿਬੇਟ ਕਰਨੀ ਹੈ ਤਾਂ ਆਓ ਡਿਬੇਟ ਕਰੀਏ ਕਿ ਲਾਰੈਂਸ ਬਿਸ਼ਨੋਈ ਦੀ ਇੰਟਰਵਿਊ ਪੰਜਾਬ ਦੇ ਥਾਣੇ 'ਚ ਕਿਹਦੇ ਕਹਿਣ ਤੇ ਹੋਈ? ਹਾਈ ਕੋਰਟ ਨੇ ਬਿਲਕੁਲ ਸਪਸ਼ਟ ਕਰਤਾ ਕਿ ਇਹ ਪੰਜਾਬ ਦੀ ਜੇਲ੍ਹ ਦੇ ਵਿੱਚ ਹੋਈ ਹੈ। ਆਓ ਕਰੀਏ ਬਹਿਸ ਕਿ ਕਿਹਨਾਂ ਦੀ ਮਿਲੀ ਭੁਗਤ ਹੈ, ਕਿਹੜੇ ਪੋਲੀਟੀਕਲ ਬੰਦੇ ਇਹਦੇ 'ਚ ਇਨਵੋਲਵਡ। ਤੇ ਤੀਸਰਾ, ਜਿਹੜਾ ਤਿੰਨ ਦਿਨ ਪਹਿਲਾਂ ਰਾਣਾ ਬਲਾਚੌਰੀਏ ਦੇ ਕਤਲ ਕੇਸ ਜਿਹੜਾ ਸੀ, ਜਿਹੜਾ ਮਾਨਯੋਗ ਹਾਈ ਕੋਰਟ 'ਚ ਸੁਣਵਾਈ ਹੋਈ ਹੈ, ਉਹਦੇ 'ਚ ਮਾਨਯੋਗ ਪੰਜਾਬ ਹਰਿਆਣਾ ਹਾਈ ਕੋਰਟ ਨੇ ਬੜੇ ਸਪਸ਼ਟ ਤੌਰ ਤੇ ਕਿਹਾ ਕਿ ਕਾਤਲਾਂ ਨੂੰ ਫੜਨ ਦੇ ਲਈ ਪੰਜਾਬ ਪੁਲਿਸ ਕੁਝ ਨਹੀਂ ਕਰ ਰਹੀ, ਕਾਤਲਾਂ ਨੂੰ ਬਚਾਇਆ ਜਾ ਰਿਹਾ ਹੈ, ਕੋਈ ਪੰਜਾਬ ਦੇ ਵਿੱਚ ਲਾਅ ਐਂਡ ਆਰਡਰ ਨਹੀਂ, ਸਭ ਕੁਝ ਖਤਮ ਹੋ ਚੁੱਕਿਆ ਹੈ। ਇਹ ਗੱਲਾਂ ਦੇ ਉੱਤੇ ਬਹਿਸ ਹੋਣੀ ਚਾਹੀਦੀ ਹੈ। ਸੋ ਧੀਆਂ ਦੇ ਵਿਆਹਾਂ ਤੇ ਸਿਆਸਤ ਕਰਨ ਦੀ ਬਜਾਏ ਗੈਂਗਸਟਰਾਂ ਦੇ ਉੱਤੇ ਜੇ ਡਿਬੇਟ ਕਰਨੀ ਹੈ ਤੇ ਪੰਜਾਬ ਦੇ ਲੋਕਾਂ ਨੂੰ ਆ ਜਿਹੜੀਆਂ ਤਿੰਨ ਗੱਲਾਂ ਮੈਂ ਕਹੀਆਂ ਨੇ, ਇਹ ਤਿੰਨੇ ਆਰਡਰ ਮੈਂ ਮੀਡੀਆ ਨੂੰ ਵੀ ਸ਼ੇਅਰ ਕਰਨ ਲੱਗਿਆ, ਇਹ ਤਿੰਨੇ ਆਰਡਰ ਦੇ ਉੱਤੇ ਆ ਕੇ ਪੰਜਾਬੀਆਂ ਨੂੰ
ਦੋਹਾਂ ਧਿਰਾਂ ਦੀ ਗੱਲ ਤੁਸੀਂ ਸੁਣ ਲਈ। ਇੱਕ ਪਾਸੇ ਆਮ ਆਦਮੀ ਪਾਰਟੀ ਜਿਹੜੀ ਇਲਜ਼ਾਮ ਲਾ ਰਹੀ ਆ ਕਿ ਗੈਂਗਸਟਰ ਅੰਮ੍ਰਿਤਪਾਲ ਬਾਠ ਦੀ ਭੈਣ ਦੇ ਵਿਆਹ ਦੇ ਵਿੱਚ ਸਾਰੇ ਲੀਡਰ ਪਹੁੰਚੇ, ਤੇ ਦੂਜੇ ਪਾਸੇ ਲਾਰੈਂਸ ਬਿਸ਼ਨੋਈ, ਇਹਨਾਂ ਦੀਆਂ ਇੰਟਰਵਿਊ ਦਾ ਜ਼ਿਕਰ ਕੀਤਾ ਅਕਾਲੀ ਦਲ ਨੇ। ਸਾਡਾ ਸਵਾਲ ਆਮ ਆਦਮੀ ਪਾਰਟੀ ਨੂੰ ਹੈ, ਜੇਕਰ ਇੱਕ ਗੈਂਗਸਟਰ ਦੀ ਭੈਣ ਦਾ ਵਿਆਹ ਹੋ ਰਿਹਾ ਹੈ ਤਾਂ ਉਹਦੇ ਨਾਲ ਉਸ ਕੁੜੀ ਦਾ ਕੀ ਲੈਣਾ ਦੇਣਾ? ਤਾਂ ਤੁਸੀਂ ਕੀ ਕਹਿਣਾ ਚਾਹ ਰਹੇ ਹੋ ਕਿ ਜੇਕਰ ਪਰਿਵਾਰ ਦੇ ਵਿੱਚ ਇੱਕ ਬੰਦਾ ਗੈਂਗਸਟਰ ਹੈ ਤਾਂ ਸਾਰਾ ਟੱਬਰ ਹੀ ਗੈਂਗਸਟਰ ਹੋ ਗਿਆ?
ਅਸੀਂ ਤਾਂ ਇੱਕ ਪਰਿਵਾਰ ਦੇ ਵਿੱਚ ਪੁਲਿਸ ਅਫਸਰ ਵੀ ਦੇਖਿਆ, ਇੱਕ ਪਰਿਵਾਰ ਦੇ ਵਿੱਚ ਲੀਡਰ ਵੀ ਦੇਖਿਆ, ਇੱਕ ਪਰਿਵਾਰ ਦੇ ਵਿੱਚ ਠੱਗ ਵੀ ਦੇਖਿਆ, ਤਾਂ ਸਾਰੇ ਜਿਹੜੇ ਹੈਗੇ ਆ ਅੱਡ ਅੱਡ ਚੱਲਦੇ ਆ, ਸਾਰਿਆਂ ਦਾ ਅੱਡ ਅੱਡ ਕਿਰਦਾਰ ਹੁੰਦਾ ਹੈ। ਮੰਨ ਲਓ ਜੇ ਅੰਮ੍ਰਿਤਪਾਲ ਬਾਠ ਗੈਂਗਸਟਰ ਹੈ ਤਾਂ ਉਹਦੀ ਭੈਣ ਦਾ ਉਸ ਨਾਲ ਕੀ ਲੈਣਾ ਦੇਣਾ? ਕਿਰਪਾ ਕਰਕੇ ਆਮ ਆਦਮੀ ਪਾਰਟੀ ਲੋਕਾਂ ਨੂੰ ਇਹ ਦੱਸੇ ਕਿ ਗੈਂਗਸਟਰ ਦੀ ਭੈਣ ਗੈਂਗਸਟਰ ਹੋ ਗਈ। ਦੂਜੇ ਪਾਸੇ ਜਿਹੜੇ ਅਕਾਲੀ ਦਲ ਨੇ ਸਵਾਲ ਪੁੱਛਿਆ, ਉਹਨਾਂ ਤੇ ਕੋਈ ਜਵਾਬ ਦੇ ਸਕਦੀ ਹੈ ਆਮ ਆਦਮੀ ਪਾਰਟੀ ਤਾਂ ਜ਼ਰੂਰ ਦੇਵੇ। ਰੁਖ ਕਰ ਲੈਂਦੇ ਹਾਂ ਅਗਲੀ ਵੱਡੀ ਖਬਰ ਵੱਲ ਨੂੰ, ਜੋ ਕਿ ਭਾਜਪਾ ਦੇ ਨਾਲ ਜੁੜੀ ਹੈ। ਭਾਜਪਾ ਲੀਡਰ ਅਸ਼ਵਨੀ ਸ਼ਰਮਾ ਨੇ ਅੱਜ ਸੀਐਮ ਭਗਵੰਤ ਮਾਨ ਨੂੰ ਰੱਜ ਕੇ ਦਵਾਈ ਦਿੱਤੀ ਹੈ। ਇੱਕ ਪਾਸੇ ਅਕਾਲੀ ਦਲ ਜਿਹੜੀ ਹੈਗੀ ਆ ਉਹ ਪੂਰੀ ਪੀਕ ਤੇ ਚੱਲ ਰਹੀ ਹੈ ਤੇ ਦੂਜੇ ਪਾਸੇ ਬੀਜੇਪੀ ਵੀ ਹੁਣ ਪਿੱਛੇ ਨਹੀਂ ਹਟ ਰਹੀ। ਅਸ਼ਵਨੀ ਸ਼ਰਮਾ ਨੇ ਠੋਕ ਕੇ ਸੀਐਮ ਭਗਵੰਤ ਮਾਨ ਨੂੰ ਜਵਾਬ ਦਿੱਤਾ। ਕੀ ਕੁਝ ਜਾਣਕਾਰੀ ਹੈ, ਆਓ ਤੁਹਾਨੂੰ ਸੁਣਾਉਂਦੇ ਹਾਂ।
रहे हैं कि एक तारीख को जिस तरीके से श्री गुरु रविदास जयंती मनाई जाएगी, प्रधानमंत्री आदमपुर एयरपोर्ट पहुंचेंगे, तो आदमपुर एयरपोर्ट का नाम श्री गुरु रविदास जी के नाम पर रखें तो सभी के लिए सौभाग्य की बात।
ऐसा है कि जो बातें पहले हो चुकी हैं उन्हीं बातों को मान साहब दोहराते हैं, तो मुझे लगता है कि उनको केंद्र ने क्या दायित्व निभाना है उसकी जगह पंजाब के अंदर जो ये कत्लो गारत हो रहा है, कानून की व्यवस्था टूटी पड़ी है, उसकी ओर ध्यान दे और अपने दायित्व का, पंजाब के प्रति जो दायित्व है उसका निर्वहन करें।
पंजाब सरकार कह रही है कि आर डी एफ का जो फंड रुका हुआ है उसको भी दें सरकार आके आज उन्होंने बयान।
ये ऐसा ऐसा है कि मान अपनी नालायकियों को छुपा नहीं सकते। अब मान ये बताए ना, जो फंड आया उसका प्रयोग कहाँ हुआ, और अब तक इन्होंने उस जो आर डी एफ के फंड की एन ओ सी जानी थी वो अब तक क्यों नहीं गई है। इसलिए मान अपनी कमजोरियों को छुपाने के लिए, लोगों का ध्यान भटकाने के लिए आधारहीन बातें करना बंद करें और पंजाब में बिगड़ती कानून व्यवस्था के प्रति अपनी जवाबदेही को तय करें।
ਤੇ ਹੁਣ ਅਗਲੀ ਖਬਰ ਵਿੱਚ ਕਿਸਾਨਾਂ ਦੀ ਗੱਲ ਕਰ ਲੈਂਦੇ ਹਾਂ। ਜਗਜੀਤ ਸਿੰਘ ਡੱਲੇਵਾਲ ਨੇ ਅੱਜ ਇੱਕ ਵਾਰ ਫਿਰ ਤੋਂ ਸਰਕਾਰ ਨੂੰ ਰੱਜ ਕੇ ਦਵਾਈ ਦਿੱਤੀ ਹੈ। ਸਮਾਰਟ ਮੀਟਰਾਂ ਦਾ ਮੁੱਦਾ ਹੈ, ਕੀ ਕੁਝ ਜਾਣਕਾਰੀ ਹੈ, ਆਓ ਤੁਹਾਨੂੰ ਸੁਣਾਉਂਦੇ ਹਾਂ।
ਪਿੰਡਾਂ ਦੇ ਵਿੱਚੋਂ ਚਿੱਪ ਵਾਲੇ ਸਮਾਰਟ ਮੀਟਰ ਪੁੱਟ ਕੇ ਦਫ਼ਤਰਾਂ ਦੇ ਵਿੱਚ ਜਮ੍ਹਾਂ ਕਰਾਏ ਜਾ ਰਹੇ ਨੇ, ਪਰ ਬਿਜਲੀ ਮੰਤਰੀ ਦਾ ਕੱਲ੍ਹ ਬਿਆਨ ਆਇਆ ਕਿ ਪੰਦਰਾਂ ਫਰਵਰੀ ਤੋਂ ਬਾਅਦ ਹੈ ਜਿਹੜਾ ਸਰਕਾਰੀ ਦਫ਼ਤਰਾਂ ਦੇ ਵਿੱਚ ਪ੍ਰੀਪੇਡ ਮੀਟਰ ਲੱਗਣਗੇ, ਰਿਚਾਰਜ ਕਰਾਉਣਗੇ, ਉਨੇ ਦਿਨ ਬਿਜਲੀ ਚੱਲੂਗੀ, ਬੈਲੈਂਸ ਘਟਣ ਤੇ ਮੈਸੇਜ ਆਇਆ ਕਰੂਗਾ। ਕਿਵੇਂ ਦੇਖਦੇ ਹੋ?
ਦੇਖੋ, ਸਰਕਾਰ ਤਾਂ ਜਤਿੰਦਰ ਜੀ ਲਗਾਤਾਰ ਲੰਬੇ ਸਮੇਂ ਤੋਂ ਇਸ ਗੱਲ ਤੇ ਲੱਗੀ ਹੋਈ ਹੈ ਕਿ ਅਸੀਂ ਪ੍ਰਾਈਵੇਟੇਸ਼ਨ ਵੱਲ ਨੂੰ ਲੈ ਕੇ ਜਾਣਾ ਹੈ, ਔਰ ਸਾਡੇ ਲੋਕਾਂ ਨੂੰ ਸਮਝਣਾ ਪਏਗਾ ਇਹ ਤਾਂ ਕਿ ਜਿਹੜੀ ਜਿਹੜੀ ਚੀਜ਼ ਦਾ ਪ੍ਰਾਈਵੇਟੇਸ਼ਨ ਹੋਇਆ ਹੈ ਉਹਨਾਂ ਨੇ ਸੇਵਾ ਕਿਹੋ ਜਿਹੀ ਦਿੱਤੀ ਹੈ, ਲੇਕਿਨ ਲੋਕਾਂ ਦੀ ਜੇਬ ਦੇ ਉੱਤੇ ਕਿੰਨਾ ਅਸਰ ਪਿਆ, ਇਹ ਦੋਨੇ ਚੀਜ਼ਾਂ ਉਹਨਾਂ ਨੂੰ ਵੇਖਣੀਆਂ ਪੈਣਗੀਆਂ। ਇਹ ਜਿਹੜਾ ਸੈਕਟਰ ਹੈ, ਇਹ ਬਿਜਲੀ ਦਾ ਸੈਕਟਰ ਹੈ ਜਿਹੜਾ ਲੋਕਾਂ ਦੇ ਜੀਵਨ ਨਾਲ ਜੁੜਿਆ ਹੋਇਆ ਸੈਕਟਰ ਹੈ, ਹਰ ਪਲ ਦੇ ਪਲ ਪਲ ਦੇ ਉੱਤੇ ਲੋਕਾਂ ਦੇ ਪੈਸੇ ਨਾਲ ਖੜਾ ਕੀਤਾ ਬੋਰਡ ਹੈ।
ਔਰ ਜਿਹੜਾ ਲੋਕਾਂ ਦੇ ਪੈਸੇ ਨਾਲ ਖੜਾ ਕੀਤਾ ਬੋਰਡ, ਅੱਜ ਉਹਨੂੰ ਪ੍ਰਾਈਵੇਟੇਸ਼ਨ ਵੱਲ ਨੂੰ ਲਿਜਾ ਕੇ ਐਡਾ ਵੱਡਾ ਸਟਰਕਚਰ ਖੜਾ ਕਰਕੇ ਉਹਨਾਂ ਦੇ ਹਵਾਲੇ ਕਰਨਾ, ਇਹ ਲੋਕਾਂ ਨੂੰ ਸਮਝਣਾ ਪਏਗਾ ਕਿ ਸਾਡੀ ਪ੍ਰਾਪਰਟੀ ਉਹਨਾਂ ਨੂੰ ਦਿੱਤੀ ਜਾ ਰਹੀ ਹੈ ਤੇ ਉਹਨਾਂ ਲੋਕਾਂ ਨੂੰ ਸਾਡਾ ਹੀ ਸਮਾਨ ਸੌਂਪ ਕੇ ਸਾਡੇ ਤੇ ਹੀ ਸਾਡਾ ਹਥਿਆਰ ਉਹਨਾਂ ਤੋਂ ਵਰਤ ਵਰਤੋਂ ਕਰਵਾ ਕੇ ਸਾਡੀ ਜੇਬ ਦੇ ਵਿੱਚੋਂ ਲੁੱਟ ਕਰਨੀ ਹੈ, ਤਾਂ ਇਹਦੇ ਤੇ ਲੋਕਾਂ ਨੂੰ ਜਾਗਣਾ ਪਏਗਾ। ਠੀਕ ਹੈ, ਉਹਨਾਂ ਨੇ ਆਪਦੇ ਦਫ਼ਤਰਾਂ ਚਲਾਉਣ ਦੀ ਗੱਲ ਕੀਤੀ ਹੈ, ਇਹਦੀ ਸ਼ੁਰੂਆਤ ਕਰ ਰਹੇ ਨੇ ਉੱਥੋਂ, ਲੇਕਿਨ ਮੈਂ ਕਹੂੰਗਾ ਵੀ ਲੋਕਾਂ ਨੂੰ ਤਾਂ ਇਹਨਾਂ ਜਿਹੜੇ ਐਮਐਲਏ ਨੂੰ ਤੁਸੀਂ ਜਿਤਾਇਆ, ਜਿਨ੍ਹਾਂ ਨੂੰ ਤੁਸੀਂ ਵੋਟਾਂ ਪਾ ਕੇ ਭੇਜਿਆ ਵਿਧਾਨ ਸਭਾ 'ਚ, ਉਹਨਾਂ ਤੇ ਸਵਾਲ ਕਰਨਾ ਬਣਦਾ ਲੋਕਾਂ ਦਾ ਕਿ ਭਾਈ ਤੁਹਾਨੂੰ ਇਸ ਲਈ ਜਿਤਾਇਆ ਸੀ ਕਿ ਤੁਸੀਂ ਸਾਡਾ ਸਾਰਾ ਕੁਝ ਵੇਚਦੇ ਹੋ, ਇਹਦਾ ਵਿਰੋਧ ਕਿਉਂ ਨਹੀਂ ਕਰਦੀ ਸਰਕਾਰ? ਸਾਡੀ ਪੰਜਾਬ ਸਰਕਾਰ ਡਰਾਮੇ ਕਰਦੀ ਹੈ ਕਿ ਅਸੀਂ ਬਿਜਲੀ ਸੋਧ ਬਿੱਲ ਦਾ ਮਤਲਬ ਵਿਰੋਧ ਕਰਦੇ ਹਾਂ, ਲੇਕਿਨ ਅੰਦਰ ਖਾਤੇ ਉਹਨੂੰ ਲਾਗੂ ਕੀਤਾ ਜਾ ਰਿਹਾ ਹੈ, ਆਪਦੇ ਘਰੇ ਲਾਗੂ ਕੀਤਾ ਜਾ ਰਿਹਾ, ਤਾਂ ਇਹਦਾ ਲੋਕਾਂ ਨੂੰ ਮਤਲਬ ਸਵਾਲਾਂ ਦੇ ਘੇਰੇ ਦੇ ਵਿੱਚ ਸਰਕਾਰ ਨੂੰ ਲੈਣਾ ਚਾਹੀਦਾ।
ਤਾਂ ਸੁਣੀ ਤੁਸੀਂ ਸਾਰੀ ਗੱਲਬਾਤ ਜਗਜੀਤ ਸਿੰਘ ਡੱਲੇਵਾਲ ਦੀ ਸਮਾਰਟ ਮੀਟਰਾਂ ਤੇ। ਸੋ ਖੈਰ, ਅੱਜ ਦੀਆਂ ਤੁਹਾਨੂੰ ਸਾਡੀਆਂ ਖਬਰਾਂ ਕਿਹੋ ਜਿਹੀਆਂ ਲੱਗੀਆਂ, ਤੁਸੀਂ ਆਪਣੀ ਰਾਏ ਕਮੈਂਟ ਸੈਕਸ਼ਨ ਵਿੱਚ ਜ਼ਰੂਰ ਦਿਆ ਜੇ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਜੇ।